ਨਾਲ ਹੀ ਮਿੰਟੂ ਜੀ ਇੱਕ ਵੱਖਰਾ ਕਮੈਂਟ ਆਇਆ ਕਿਸੇ ਹੋਰ ਖਬਰ ਨੂੰ ਲੈ ਕੇ, ਮਨਜੀਤ ਜੀ ਹੈ, ਉਹ ਕਹਿੰਦੇ ਜੀ ਕਿ ਆਟਾ ਦਾਲ ਸਕੀਮ ਵਾਲੇ ਮੁੰਡਿਆਂ ਨੂੰ ਤਿੰਨ ਮਹੀਨੇ ਹੋ ਗਏ ਤਨਖਾਹ ਨਹੀਂ ਦਿੱਤੀ ਜੀ, ਇਹਨਾਂ ਬਾਰੇ ਜ਼ਰੂਰ ਗੱਲ ਕਰਿਓ। ਮੈਂ ਕਹਿੰਦਾ ਕਿ ਕਈ ਦਿਨਾਂ ਤੋਂ ਇਸ ਬਾਰੇ ਲਿਖ ਵੀ ਰਿਹਾ ਜੀ। ਕਹਿੰਦੇ ਕਿ ਆਟਾ ਦਾਲ ਮੇਰੇ ਖਿਆਲ ਨਾਲ ਬਈ ਸ਼ਾਇਦ ਨਵੀਂ ਸਕੀਮ ਦੀ ਗੱਲ ਕਰਦੇ ਜਿਹਦੇ ਵਿੱਚ
ਜਿਹਦੇ 'ਚ ਇਹਨਾਂ ਨੇ ਵਲੰਟੀਅਰ ਰੱਖੇ ਨੇ, ਸ਼ਾਇਦ ਵਲੰਟੀਅਰ ਨਹੀਂ ਕਹਿ ਸਕਦੇ ਆਪਾਂ, ਜਿਹੜੇ ਉਹ ਰੱਖੇ ਨੇ ਡਿਲੀਵਰੀ ਕਰਨ ਲਈ, ਡਿਲੀਵਰੀ ਬੁਆਏ ਕਹਿ ਲਓ, ਜਿਨ੍ਹਾਂ ਨੂੰ ਤੋਰਿਆ ਸੀਗਾ ਸਪੈਸ਼ਲ ਯੂਨੀਫਾਰਮ ਪਾ ਕੇ ਤੇ ਇੱਕ ਲਿਫਾਫਾ ਜਿਹਾ ਮਾਨ ਸਾਹਿਬ ਤੇ ਕੇਜਰੀਵਾਲ ਇਹ ਘਰੇ ਫੜਾਉਂਦੇ ਪਏ ਸੀਗੇ।
ਉਹ ਜਿਨ੍ਹਾਂ ਨੂੰ ਸਪੈਸ਼ਲ ਯੂਨੀਫਾਰਮ ਜੀ।
ਬਈ ਗਲਤ ਗੱਲ ਆ ਕਿ ਆਟਾ ਫੜਾਉਣ ਤੇ ਲਾਏ ਆ ਤੁਸੀਂ, ਤੇ ਇਹ ਤੇ ਪਤਾ ਕਰੋ ਕਿ ਅਗਲੇ ਦੇ ਘਰ ਆਟਾ ਹੈਗਾ ਕਿ ਨਹੀਂ।
ਗੱਲ ਸਹੀ ਹੈ, ਉਹ ਕਿਵੇਂ ਭੁੱਖੇ ਪਾਣੀ।
ਉਹਨਾਂ ਦੇ ਘਰੇ ਆਟਾ ਹੈ ਨਹੀਂ, ਤੁਹਾਨੂੰ ਸ਼ਰਮ ਦਾ ਘਾਟਾ ਹੈ ਨਹੀਂ, ਪੈਰ 'ਚ ਚੱਪਲ ਬਾਟਾ ਹੈ ਨਹੀਂ। ਕਰੀਏ ਤੇ ਕਰੀਏ ਕੀ? ਆ ਦੇਖ ਲਓ, ਇਹ ਇਹਨਾਂ ਦੇ ਉਹ ਭਗਤ ਜਨ ਜਿਹੜੇ ਆ ਉਹ ਗੁੱਡਾ ਬੰਨ੍ਹ ਦਿੰਦੇ ਆ, ਇਹਦੇ ਤੇ ਨਹੀਂ ਬੋਲਦੇ, ਇਹਦੇ ਤੇ ਬੋਲਦੇ, ਇਹਦੇ ਤੇ ਨਹੀਂ। ਆ ਯਾਰ ਤੁਹਾਡੀਆਂ ਕਰਤੂਤਾਂ ਤੇ ਦੇਖੋ ਸਰਕਾਰ ਦੀਆਂ ਕਿਸ ਤਰ੍ਹਾਂ ਦੀਆਂ। ਤੁਸੀਂ ਕੋਈ ਪਾਲਿਸੀ ਮੇਕਿੰਗ ਕਰਦੇ ਹੋ, ਉਹਦੇ ਵਾਸਤੇ ਉਦੋਂ ਹੀ ਕਿੰਨੀ ਚਰਚਾ ਹੋਈ ਕਿ ਇਹਦੇ ਵਾਸਤੇ ਤੁਹਾਨੂੰ ਅੱਡ ਤੋਂ ਇੱਕ ਬਹੁਤ ਵੱਡਾ ਬਜਟ ਚਾਹੀਦਾ।
ਫਿਰ ਇੱਥੇ ਵੀ ਕਬੀਰ ਦਾ ਕਮੈਂਟ ਹੈ ਵੀ ਉਹ ਕੰਪਨੀ ਦਾ ਰੌਲਾ ਰੱਪਾ ਵੀ ਪਿਆ ਕਿ ਬਾਈ ਜਿਸ ਤਰ੍ਹਾਂ ਦੇ ਨਾਲ ਅਕਾਲੀਆਂ ਨੇ ਦੋਸ਼ ਲਾਏ ਸੀਗੇ ਮੇਰੇ ਖਿਆਲ ਨਾਲ ਪੀਸੀ ਕਰਕੇ ਉਹ ਅੱਡ ਤੋਂ ਲੱਗੇ।
ਉਹ ਤੇ ਹੁਣ ਛੱਡ ਦਿਓ, ਜਿਹਦੇ ਕੋਲ ਟੈਂਡਰ ਚਲਾ ਗਿਆ ਸੋ ਚਲਾ ਗਿਆ, ਉਹਦਾ ਪ੍ਰੋਸੈਸ ਵਿਵਾਦਤ ਹੈ ਜਾਂ ਨਿਰਵਿਵਾਦਤ ਹੈ ਉਹ ਤੇ ਛੱਡ ਦਿਓ ਮਾਨ ਸਾਹਿਬ।
ਹਾਂਜੀ ਜੀ।
ਜਦੋਂ ਕਿਸੇ ਨੂੰ ਟੈਂਡਰ ਅਲਾਟ ਹੋ ਗਿਆ, ਕਿਵੇਂ ਹੋ ਗਿਆ, ਬਾਈ ਹੁੱਕ ਕ੍ਰੁੱਕ ਕੁਝ ਵੀ ਹੈ, ਪਰ ਮਾੜੀ ਗੱਲ ਹੈ ਜਿੱਦਾਂ ਵੀ ਵਿਵਾਦ ਉੱਠਿਆ, ਜਦੋਂ ਕਿਸੇ ਨੂੰ ਠੇਕਾ ਚੱਲ ਗਿਆ,
ਜੀ। ਜੀ।
ਤੁਸੀਂ ਜੋ ਬਜਟ ਰੱਖਿਆ ਉਹ ਤਾਂ ਦਿਓਗੇ ਨਾ ਫਿਰ। ਤੇ ਜੇ ਸਾਰਾ ਕੁਝ ਤੁਸੀਂ ਤੈਅ ਕੀਤਾ ਆ, ਫਿਰ ਹੋ ਗਈ ਨਾ ਉਹੀ ਗੱਲ ਕਿ ਤੁਹਾਡਾ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ।
ਦੇਣਾ
ਇੱਕੋ ਕੰਮ ਤੁਹਾਡਾ ਸਿਰੇ ਚੜ੍ਹਦਾ ਹੈ ਕਿ ਕਿਸੇ ਕੰਮ ਚੋਂ ਮਸ਼ਹੂਰੀ ਖੱਟ ਲੈਣੀ ਆ, ਕਿੰਨੀਆਂ ਐਡਾਂ ਚਲਾ ਦਿੱਤੀਆਂ, ਕੀ ਕੁਛ ਪੈਕਿੰਗ ਤੇ ਅੱਡ ਤੋਂ ਖਰਚਾ, ਇਹਨਾਂ ਦੀਆਂ ਤਨਖਾਹਾਂ ਕਿਉਂ ਨਹੀਂ ਦੇ ਰਹੇ ਬਈ? ਹੁਣ ਹੁਣ ਜਿੱਥੇ ਵੀ ਆਉਂਦੇ ਆ, ਅੱਛਾ ਸਵਾਲ ਸਾਡੇ ਵੀ ਉੱਦਾਂ ਦੇ ਹੀ ਪੁੱਛੀ ਜਾਂਦੇ ਨੇ, ਤੁਹਾਡੇ ਖਿਲਾਫ ਆਹ ਖਲੋਤਾ ਜੀ, ਤੁਹਾਡੇ ਖਿਲਾਫ ਆਹ ਖਲੋਤਾ, ਕੀ ਕਰੋਗੇ ਜੀ? ਯਾਰ ਇਹਨਾਂ ਨੂੰ ਇਹ ਪੁੱਛੋ, ਆਹ ਚੀਜ਼ਾਂ ਪੁੱਛੋ ਕਿ ਬਾਈ ਪਾਲਿਸੀ ਮੇਕਿੰਗ ਸਾਡੇ
ਨਹੀਂ, ਇਹਨਾਂ ਚੀਜ਼ਾਂ 'ਤੇ ਤਾਂ ਨਹੀਂ ਨਾ ਚੋਣ ਜਾਬਤਾ ਲੱਗ ਗਿਆ, ਇਹ ਤਾਂ ਦੇਣੀਆਂ ਹੀ ਪੈਣਗੀਆਂ ਇਹਨਾਂ ਨੂੰ।
ਉਹੀ ਗੱਲ ਹੈ ਨਾ ਕਿ ਸਾਡੇ ਪੱਤਰਕਾਰ ਪਤਾ ਕੀ ਕਰ ਰਹੇ ਨੇ, ਜਾਂ ਤਾਂ ਉਹ ਇਹਨਾਂ ਦੇ ਵਰਕਰ ਬਣ ਕੇ ਕੰਮ ਕਰ ਰਹੇ ਜਾਂ ਇਹਨਾਂ ਦੇ ਦੁਸ਼ਮਣ ਬਣ ਕੇ ਕੰਮ ਕਰ ਰਹੇ ਆ।
ਹਾਂਜੀ
ਮੈਂ ਤਾਂ ਕਹਿੰਦਾ ਕਿ ਯਾਰ ਇਹ ਨਹੀਂ ਹੈ, ਨੀਤੀਗਤ ਸਵਾਲ ਤੇ ਕਰ ਸਕਦੇ ਹੋ ਨਾ ਤੁਸੀਂ, ਵਿਅਕਤੀਗਤ ਮੈਂ ਨਹੀਂ ਕਹਿੰਦਾ ਕਿ ਕਿਸੇ ਦੀ ਯਾਰ ਜ਼ਿਆਦਾ ਜ਼ਿੰਦਗੀ 'ਚ ਚਾਕੂ, ਨੀਤੀਗਤ ਆ ਇਹ ਸਵਾਲ ਕਿ ਕੀ ਹਜ਼ੂਰ ਤੁਹਾਡੀ ਸਕੀਮ ਜਿਹੜੀ ਆ ਉਹ ਹੁਣ ਹਰਫਣ ਲੱਗ ਪਈ ਆ, ਉਹਨੂੰ ਸਾਹ ਚੜ੍ਹ ਗਿਆ, ਕੋ ਨਾ ਚੱਲੀ ਅਖੇ ਬਾਬਾ ਤੇ ਆਈ, ਉਹ ਹਾਲ ਹੋ ਗਿਆ।
ਜੀ। ਜੀ ਜੀ ਜੀ।